ਨਿੱਤ ਮਾਰੇ ਜਾ ਰਹੇ ਮਾਵਾਂ ਦੇ ਪੁੱਤ, ਪੰਜਾਬ ਦੇ ਵਿੱਚ ਦਸ ਦਿਨਾਂ 'ਚ ਦੂਜੇ ਸਰਪੰਚ ਦਾ ਕਤਲ, ਗੋਲੀਆਂ ਮਾਰ ਕੇ ਉਤਾਰਿਆ ਮੌਤ ਦੇ ਘਾਟ। ਦੋਹਾਂ ਵਾਰਦਾਤਾਂ ਨੇ ਹਿਲਾ ਕੇ ਰੱਖ ਦਿੱਤਾ ਪੰਜਾਬ। ਪੰਜਾਬ ਵਿੱਚ ਦਸ ਦਿਨਾਂ ਦੇ ਵਿੱਚ ਦੂਜੇ ਸਰਪੰਚ ਦੇ ਕਤਲ ਦੀ ਵਾਰਦਾਤ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਹੈ। ਦਸ ਦਿਨ ਪਹਿਲਾਂ ਹੁਸ਼ਿਆਰਪੁਰ ਦੇ ਡਡਿਆਣਾ ਪਿੰਡ ਦੇ ਸਰਪੰਚ ਅਤੇ ਹੁਣ ਤਰਨਤਾਰਨ ਦੇ ਝਪਾਲ ਪਿੰਡ ਦੇ ਸਰਪੰਚ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਖਾਸ ਗੱਲ ਇਹ ਹੈ ਕਿ ਇਹ ਕਤਲ ਚੜ੍ਹਦੀ ਸਵੇਰ ਕੀਤੇ ਗਏ। ਜਿਸ ਸਮੇਂ ਪਿੰਡਾਂ ਵਾਲੇ ਹਜੇ ਚੰਗੀ ਤਰ੍ਹਾਂ ਕੰਮਾਂ ਕਾਰਾਂ ਤੇ ਨਹੀਂ ਲੱਗੇ ਹੁੰਦੇ, ਉਸ ਸਮੇਂ ਕਤਲਾਂ ਦੀਆਂ ਇਹਨਾਂ ਵਾਰਦਾਤਾਂ ਨੂੰ ਬੜੀ ਹੀ ਬੇਰਹਿਮੀ ਦੇ ਨਾਲ ਅੰਜਾਮ ਦਿੱਤਾ ਗਿਆ। ਇਹਨਾਂ ਦੋਹਾਂ ਕਤਲਾਂ ਪਿੱਛੇ ਕਾਰਨ ਨਿੱਜੀ ਰੰਜਿਸ਼ ਨੂੰ ਦੱਸਿਆ ਜਾ ਰਿਹਾ ਹੈ। ਚਾਰ ਜਨਵਰੀ ਦੋ ਹਜ਼ਾਰ ਚੌਵੀ ਹੁਸ਼ਿਆਰਪੁਰ ਦੇ ਵਿੱਚ ਸਰਪੰਚ ਦਾ ਕਤਲ। ਚਾਰ ਜਨਵਰੀ ਦੋ ਹਜ਼ਾਰ ਚੌਵੀ ਨੂੰ ਸਾਲ ਦੀ ਸ਼ੁਰੂਆਤ ਦੇ ਵਿੱਚ ਹੀ ਹੁਸ਼ਿਆਰਪੁਰ ਤੋਂ ਵੱਡੀ ਖਬਰ ਸਾਹਮਣੇ ਆਈ। ਚੜ੍ਹਦੀ ਸਵੇਰ ਡਡਿਆਣਾ ਪਿੰਡ ਦੇ ਸਾਬਕਾ ਸਰਪੰਚ ਸੰਦੀਪ ਸਿੰਘ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਸੰਦੀਪ ਬਹੁਜਨ ਸਮਾਜ ਪਾਰਟੀ ਦੇ ਨੇਤਾ ਸੀ। ਇਸ ਘਟਨਾ ਵਿੱਚ ਸ਼ਾਮਲ ਮੁੰਡਿਆਂ ਨੂੰ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਦੇ ਉੱਤੇ ਨਾਕੇਬੰਦੀ ਕਰਕੇ ਹਰਿਆਣਾ ਤੋਂ ਗ੍ਰਿਫਤਾਰ ਕਰ ਲਿਆ। ਮੁੱਖ ਦੋਸ਼ੀ ਵਿੱਕੀ ਨੇ ਦੱਸਿਆ ਕਿ ਸਰਪੰਚ ਨੇ ਉਹਨਾਂ ਦੀਆਂ ਵੀਡੀਓਜ਼ ਵਾਇਰਲ ਕਰ ਦਿੱਤੀਆਂ ਸੀ, ਜਿਸ ਤੋਂ ਬਾਅਦ ਬਦਲਾ ਲੈਣ ਲਈ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਛੇ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। ਘਟਨਾ ਦੇ ਰੋਸ ਵਜੋਂ ਪਰਿਵਾਰ ਅਤੇ ਹਮਾਇਤੀਆਂ ਵੱਲੋਂ ਅੱਡਾ ਦੁਸੜਕਾ ਵਿਖੇ ਰੋਸ ਧਰਨਾ ਲਗਾ ਕੇ ਇਨਸਾਫ ਦੀ ਮੰਗ ਕੀਤੀ ਗਈ। ਪੁਲਿਸ ਵੱਲੋਂ ਸਾਰੇ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤੇ ਜਾਣ ਤੋਂ ਬਾਅਦ ਹੀ ਸਰਪੰਚ ਦਾ ਅੰਤਮ ਸੰਸਕਾਰ ਕੀਤਾ ਗਿਆ। ਸਰਪੰਚ ਸੰਦੀਪ ਦਾ ਆਪਣੇ ਪਿੰਡ ਦੇ ਵਿੱਚ ਕਿੰਨਾ ਇਤਫਾਕ ਸੀ, ਇਸ ਦਾ ਪਤਾ ਉਸ ਦੇ ਸੰਸਕਾਰ ਦੇ ਵਿੱਚ ਹੋਏ ਇਕੱਠ ਤੋਂ ਲੱਗਦਾ ਹੈ। ਡਾਲਰਾਂ ਦੇ ਹਾਰ ਪਾ ਕੇ ਸੰਦੀਪ ਨੂੰ ਆਖਰੀ ਵਿਦਾਈ ਦਿੱਤੀ ਗਈ ਤਾਂ ਹਰ ਅੱਖ ਨਮ ਹੋ ਗਈ। ਸੰਦੀਪ ਦੇ ਪੁੱਤ ਨੂੰ ਗੋਦ ਵਿੱਚ ਚੁੱਕ ਕੇ ਧਾਹਾਂ ਮਾਰਦੀ ਪਤਨੀ ਨੇ ਜਦੋਂ ਕਿਹਾ, ਮੈਨੂੰ ਵੀ ਗੋਲੀ ਮਾਰ ਜਾਂਦੇ, ਮੈਂ ਜੀ ਕੇ ਕੀ ਲੈਣਾ, ਤਾਂ ਹਰ ਦਿਲ ਵਲੂੰਧਰਿਆ ਗਿਆ।
ਓ ਮੇਰੀ ਦੁਨੀਆ, ਓ ਮੈਂ ਕਿੱਦਾਂ ਰਹਿਣਾ, ਓ ਮੈਂ ਕਿੱਦਾਂ ਰਹਿਣਾ ਤੇਰੇ ਤੋਂ ਬਿਨਾਂ, ਓ ਮੈਂ ਕਿੱਦਾਂ ਰਹਿਣਾ, ਓ ਮੈਂ ਕਿੱਦਾਂ ਰਹਿਣਾ, ਓ ਮੈਂ ਨਹੀਂ ਰਹਿਣਾ, ਓ ਮੈਨੂੰ ਦੱਸ, ਓ ਕਿੱਦਾਂ ਰਹੂੰਗੀ? ਓ ਮੈਂ ਉਹਨਾਂ ਨੂੰ ਕਹਿ ਇੱਕ ਗੋਲੀ ਮੇਰੇ ਵੀ ਮਾਰ ਦੋ, ਉਹਨਾਂ ਨੂੰ ਕਹਿ ਦੇ ਇੱਕ ਗੋਲੀ ਮੇਰੇ ਵੀ ਮਾਰ ਦੋ। ਮੇਰੀ ਦੁਨੀਆ, ਆਏ ਓਏ।
ਚੌਦਾਂ ਜਨਵਰੀ ਦੋ ਹਜ਼ਾਰ ਚੌਵੀ ਤਰਨਤਾਰਨ ਦੇ ਵਿੱਚ ਸਰਪੰਚ ਦਾ ਕਤਲ। ਸਰਪੰਚ ਸੰਦੀਪ ਦੇ ਕਤਲ ਨੂੰ ਅਜੇ ਦਸ ਦਿਨ ਹੀ ਹੋਏ ਸੀ ਕਿ ਪੰਜਾਬ ਦੇ ਵਿੱਚ ਇੱਕ ਹੋਰ ਵੱਡੀ ਵਾਰਦਾਤ ਵਾਪਰ ਗਈ।
ਤਰਨਤਾਰਨ ਦੇ ਪਿੰਡ ਝਬਾਲ ਦੇ ਸਰਪੰਚ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਇਹ ਕਤਲ ਉਸ ਸਮੇਂ ਕੀਤਾ ਗਿਆ ਜਦੋਂ ਐਤਵਾਰ ਨੂੰ ਸ਼ਾਇਦ ਬਹੁਤੇ ਲੋਕ ਆਪਣੇ ਘਰਾਂ ਵਿੱਚੋਂ ਨਿਕਲੇ ਵੀ ਨਹੀਂ ਸੀ। ਲੋਹੜੀ ਤੋਂ ਬਾਅਦ ਦੂਜੇ ਦਿਨ ਜਿੱਥੇ ਪਿੰਡ ਦੇ ਵਿੱਚ ਸਰਪੰਚ ਦੇ ਵੱਲੋਂ ਮਾਘੀ ਨੂੰ ਲੈ ਕੇ ਸਮਾਗਮ ਕਰਵਾਇਆ ਜਾਣਾ ਸੀ, ਉਸ ਤੋਂ ਪਹਿਲਾਂ ਹੀ ਸੈਲੂਨ ਦੇ ਵਿੱਚ ਬੈਠੇ ਸਰਪੰਚ ਅਵਨ ਕੁਮਾਰ ਉਰਫ ਸੋਨੂ ਚੀਮਾ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਘਟਨਾ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ, ਜਿਸ ਵਿੱਚ ਕਾਤਲ ਸਾਫ਼ ਨਜ਼ਰ ਆ ਰਹੇ ਨੇ। ਇਹ ਕਾਤਲ ਸਪਲੈਂਡਰ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ। ਇਹਨਾਂ ਦੇ ਵਿੱਚੋਂ ਇੱਕ ਸੈਲੂਨ ਦੇ ਵਿੱਚ ਦਾਖਲ ਹੋ ਗਿਆ, ਜਦੋਂ ਕਿ ਦੂਜਾ ਬਾਹਰ ਬਾਈਕ ਸਟਾਰਟ ਕਰਕੇ ਇੰਤਜ਼ਾਰ ਕਰਦਾ ਰਿਹਾ। ਸੈਲੂਨ ਵਿੱਚ ਜਾ ਕੇ ਸਰਪੰਚ ਦੇ ਗੋਲੀਆਂ ਮਾਰ ਕੇ ਕਾਤਲ ਭੱਜਦਾ ਹੋਇਆ ਬਾਹਰ ਆਉਂਦਾ ਹੈ, ਬਾਈਕ ਤੇ ਬੈਠ ਕੇ ਪਿਸਤੌਲ ਲਹਿਰਾਉਂਦਾ ਹੋਇਆ ਨਿਕਲ ਜਾਂਦਾ ਹੈ।
ਸਵੇਰੇ ਦੁਕਾਨ ਖੋਲ੍ਹਿਆ, ਉਹਦੇ ਬਾਅਦ ਆਏ ਨੇ, ਵਾਲ ਕੱਟਣ ਡਿਆ, ਵਾਲ ਕੱਟ ਕੱਟ ਕੇ ਜਦੋਂ ਬਾਹਰ ਨਿਕਲੇ ਨੇ, ਇੱਥੇ ਮ- ਦੁਕਾਨ ਦੇ ਅੰਦਰ ਹੀ ਖਲੋਤੇ ਸੀ, ਉਹ ਨਾਲ ਹੀ ਬੁੱਕਲ ਮਾਰਿਆ ਸੀ ਬੰਦਾ ਤੇ ਬੁੱਕਲ ਮਾਰਿਆ ਸੀ ਤੇ ਉਹ ਖਲੋਤਾ ਰਿਹਾ ਦਸ ਮਿੰਟ। ਉਹਦੇ ਬਾਅਦ ਉਹਨੇ ਗੋਲੀ ਮਾਰ ਕੇ ਤੇ ਭੱਜ ਕੇ ਗਾਂਹ ਗਿਆ।
ਕਿੰਨੀਆਂ ਗੋਲੀਆਂ ਮਾਰੀਆਂ?
ਦੋ ਗੋਲੀਆਂ ਚੱਲੀਆਂ।
ਕਿੱਥੇ ਲੱਗੀਆਂ?
ਇਹ ਇੱਧਰ ਬੱਖੀ 'ਚ ਲੱਗੀ, ਇੱਥੇ ਢਿੱਡ 'ਚ ਜੀ।
ਤੇ ਕਿਹਨੂੰ ਗਏ ਬੰਦੇ?
ਬੰਦੇ ਉਦੋਂ ਐਨੂੰ ਮੋਟਰਸਾਈਕਲ ਲੈ ਕੇ ਨਿਕਲ ਗਏ ਅ, ਅੰਮ੍ਰਿਤਸਰ ਵਾਲਾ।
ਕਤਲ ਦੀ ਇਸ ਵਾਰਦਾਤ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ। ਤਾਂ ਆਪ ਵਿਧਾਇਕ ਵੀ ਮੌਕਾ ਵਾਰਦਾਤ ਉੱਤੇ ਪਹੁੰਚੇ, ਜਿੱਥੇ ਉਹਨਾਂ ਨੂੰ ਲੋਕਾਂ ਦੇ ਰੋਸ ਦਾ ਸਾਹਮਣਾ ਵੀ ਕਰਨਾ ਪਿਆ।
ਇਹ ਕਿਹੜੀ ਕਿਹੜੀ ਗੱਲ ਜਿਹੜੀ ਤੁਸੀਂ ਨਿੱਤ ਮਾਵਾਂ ਦੇ ਪੁੱਤ ਮਾਰ ਰਹੇ ਹੋ, ਇਹਨਾਂ ਦਾ ਕਸੂਰ ਹੀ ਦੱਸ ਦਿਓ।
ਸਰ, ਲੱਗਦਾ ਨਹੀਂ ਇੱਕ ਮਿੰਟ, ਇੱਕ ਮਿੰਟ।
ਗੱਲ ਲਗਾਤਾਰ ਇਦਾਂ ਦੇ ਮਾਮਲੇ ਬਹੁਤ ਸਾਹਮਣੇ ਆ ਰਹੇ ਆ।
ਜਿਹੜੇ ਬ੍ਰਦਰ, ਜਿਹੜੇ ਵੇਖੋ ਤੁਸੀਂ ਸਾਰੇ ਆਪਾਂ ਇੱਕ, ਤੁਸੀਂ ਸਾਡੇ ਪਰਿਵਾਰ ਵਿੱਚੋਂ ਹੀ ਹੋ ਮੀਡੀਆ ਵਾਲੇ। ਜਿਹੜੇ ਬੈਡ ਅਨਸਰ ਹੈ, ਜਿਹੜੇ ਕ੍ਰਿਮੀਨਲ ਲੋਕ ਆ ਵੀਰੇ, ਉਹਨਾਂ ਦੇ ਦਿਮਾਗ 'ਚ ਜਿਹੜਾ ਜ਼ਹਿਰ ਭਰਿਆ ਹੈ ਉਹ ਨਹੀਂ ਨਿਕਲ ਰਿਹਾ। ਉਹ ਤਾਂ ਰਲ ਮਿਲ ਕੇ ਸਾਰੇ ਸਮਾਜ ਨੂੰ ਸਾਨੂੰ ਇਹਨਾਂ ਦੇ ਵਿਰੁੱਧ ਖੜੇ ਹੋਣਾ ਪਊਗਾ। ਜੇ ਮੈਂ ਕਹਿੰਦਾ ਵੀ ਜੇ ਪਿਸਤੌਲਾਂ ਉਹ ਲਿਆ ਰਹੇ ਆ, ਤੁਸੀਂ ਪਿਛਲੇ ਮਹੀਨੇ ਤੋਂ ਇੱਕ ਵੇਖੋ, ਪੁਲਿਸ ਨੇ ਪਤਾ ਨਹੀਂ ਕਿੰਨੇ ਜਿਹੜੇ ਬੰਦੇ ਆ ਉਹਨਾਂ ਦਾ ਐਨਕਾਊਂਟਰ ਵੀ ਕੀਤਾ ਜੀ, ਜਿਹੜੇ ਗਲਤ ਅਨਸਰ ਆ ਉਹ ਫਿਰ ਵੀ ਨਹੀਂ ਬਾਜ਼ ਆ ਰਹੇ ਲੋਕ।
ਪਰ ਤੁਹਾਨੂੰ ਸਾਹਿਬ, ਐਮਐਲਏ ਸਾਹਿਬ, ਮੇਰਾ ਸਵਾਲ ਹੈ ਕਿ ਇਸ ਤਰੀਕੇ ਦੇ ਨਾਲ ਜਿਸ ਤਰ੍ਹਾਂ ਹੋਇਆ ਗੁੰਡਾਗਰਦੀ, ਇਹਨੂੰ ਤੁਸੀਂ ਕਿਵੇਂ ਵੇਖਦੇ ਹੋ? ਸਰਕਾਰ ਤੁਹਾਡੀ ਹੈ ਔਰ ਕਿਵੇਂ ਇਸ ਨੂੰ, ਕਿਉਂਕਿ ਸਰੇਆਮ ਮਾਰਿਆ ਗਿਆ ਇੱਕ ਸ਼ਖਸ ਨੂੰ ਔਰ ਜਿਹੜਾ ਕਿ ਲੋਕਾਂ 'ਚ ਬੜਾ ਲੋਕਪ੍ਰਿਯ ਹੈ।
ਮੇਰੇ ਮੇਰੇ ਵੀਰ ਮੇਰੇ ਵੀਰ ਮੈਂ ਕਹਿੰਦਾ ਜੀ, ਉਹ ਵੇਖੋ ਇੱਕ ਸਾਡਾ ਤਾਂ ਆਪਣਾ ਭਰਾ ਸੀ, ਮੇਰਾ ਤਾਂ ਆਪਣਾ, ਮੇਰੀ ਜਿੰਦ ਜਾਨ ਸੀ ਸਾਡਾ ਉਹ। ਜਿਹੜਾ ਇਹ ਹੋ ਰਿਹਾ ਇਹ ਅੱਤ ਨਿੰਦਣਯੋਗ ਗੱਲ ਹੋਈ ਆ। ਜਿਹੜੀ ਸਰਕਾਰ ਦੀ ਗੱਲ ਆਪਾਂ ਕਰਦੇ ਆ, ਸਰਕਾਰ ਨੇ ਕਿੰਨੇ ਦਿਨਾਂ ਤੋਂ ਤੁਸੀਂ ਵੇਖਦੇ ਹੋ ਇਹਨਾਂ ਜਿਹੜੇ ਸਮਾਜ ਵਿਰੋਧੀ ਅਨਸਰ ਆ ਜੀ, ਉਹਨਾਂ ਵਿਰੁੱਧ ਮੁਹਿੰਮ ਚੱਲ ਰਹੀ ਆ, ਪਰ ਉਹ ਕਿਤੇ ਨਾ ਕਿਤੇ ਜਿਹੜੇ ਮਾੜੇ ਅਨਸਰ ਉਹ ਅਜੇ ਵੀ ਬਾਜ਼ ਨਹੀਂ ਆ ਰਹੇ।
ਦਿਨ ਦਹਾੜੇ ਹੋਏ ਸਰਪੰਚ ਦੇ ਕਤਲ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਦਹਿਸ਼ਤ ਫੈਲ ਗਈ। ਪਿੰਡ ਵਾਲਿਆਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਕਾਤਲਾਂ ਨੂੰ ਗ੍ਰਿਫਤਾਰ ਕਰਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਇਸ ਮੌਕੇ ਵਿਧਾਇਕ ਸਰਵਣ ਧੁੰਨ ਵੀ ਪਹੁੰਚੇ। ਉਹਨਾਂ ਵੱਲੋਂ ਭਰੋਸਾ ਦਿਵਾਇਆ ਗਿਆ ਕਿ ਉਹ ਸਰਕਾਰ ਦੇ ਸਾਹਮਣੇ ਇਸ ਮਾਮਲੇ ਨੂੰ ਜ਼ਰੂਰ ਚੁੱਕਣਗੇ। ਨਿਤ ਮਾਵਾਂ ਦੇ ਪੁੱਤ ਇਸੇ ਤਰ੍ਹਾਂ ਦਿਨ ਦਹਾੜੇ ਮਾਰੇ ਜਾ ਰਹੇ ਨੇ। ਮਾੜੀ ਜਿਹੀ ਨਿੱਜੀ ਰੰਜਿਸ਼ ਨੂੰ ਲੈ ਕੇ ਲੋਕ ਕਿਸੇ ਦਾ ਵਸਿਆ ਵਸਾਇਆ ਘਰ ਉਜਾੜ ਦਿੰਦੇ ਨੇ। ਲੋਕ ਬੇਸਬਰੇ ਹੋ ਗਏ ਨੇ ਕਿ ਆਪਣੀ ਝਰੀਟ ਤੱਕ ਬਰਦਾਸ਼ਤ ਨਹੀਂ ਕਰਦੇ ਤੇ ਕਿਸੇ ਦੇ ਪੂਰੇ ਦੇ ਪੂਰੇ ਘਰ ਨੂੰ ਅੱਗ ਲਾ ਕੇ ਤਮਾਸ਼ਾ ਦੇਖਦੇ ਨੇ। ਇਹਨਾਂ ਮਾੜੇ ਅਨਸਰਾਂ ਦਾ ਕੀ ਕੀਤਾ ਜਾਵੇ, ਜਾਂ ਫਿਰ ਇਦਾਂ ਹੀ ਕਿਸੇ ਦੇ ਘਰ ਨੂੰ ਲੱਗੀ ਅੱਗ ਨੂੰ ਦੇਖਦੇ ਰਹੀਏ ਜਦੋਂ ਤੱਕ ਇਹ ਅੱਗ ਸਾਡੇ ਤੁਹਾਡੇ ਘਰਾਂ ਤੱਕ ਨਹੀਂ ਆ ਜਾਂਦੀ? ਆਪਣੀ ਰਾਏ ਦੇਣਾ ਨਾ ਭੁੱਲਣਾ। ਦੇਖਦੇ ਰਹੋ jagbani ਟੀਵੀ।